ਇਹ ਕਿੱਦਾਂ ਜਸਤਾਰ ਲਾਊਗਾ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਭਾਈ,
ਆਹ ਵੇਖਾ ਮੁਲਾਜ਼ਮ ਨੇ ਆਹ ਸਰਦਾਰ ਦੀ ਪੱਗ ਲਾਈ ਜੀ amritsar ਦੇ ਵਿੱਚ।
ਪੱਗ ਨਹੀਂ ਲਾਈ ਭਾਜੀ, ਮੈਂ ਇਹਦੇ ਕੰਨ
ਆਹ ਵੇਖੋ, ਇਹਦਾ ਬੈਲਟ ਨੰਬਰ, ਇਹਦਾ ਨਾਮ ਆ ਕਮਲਜੀਤ ਸਿੰਘ।
ਇਹਦਾ ਬੈਲਟ ਨੰਬਰ ਵੀ ਨਾਲ ਹੀ ਲਿਖਾ, ਬੈਲਟ ਨੰਬਰ ਵੀ ਲਿਖਾ ਇਹਦਾ। ਰਬੜ ਲਾ ਦੇ, ਚੁੱਪ ਕਰ।
ਇਹਦਾ ਬੈਲਟ,
ਭਾਜੀ, ਇਨਸਾਨੀਅਤ ਹੋਣੀ ਚਾਹੀਦੀ ਆ।
ਬੈਲਟ, ਉਹ ਬੈਲਟ ਦਾ ਨੰਬਰ ਨਹੀਂ ਹੁੰਦਾ।
ਇਹਦਾ ਬੈਲਟ ਨੰਬਰ ਕੀ ਆ?
ਨੰਗਿਆਂ ਕਰ ਦਾਂਗੇ ਤੈਨੂੰ ਇੱਥੇ।
ਆਹ ਵੇਖੋ, ਇਹਨੇ ਆ ਵੀਰ ਦੀ ਪੱਗ ਲਾਈ ਆ, ਵੇਖੋ ਇਹਦੀ ਆਹ ਸਰਦਾਰ ਦੀ ਪੱਗ ਲਾਈ।
ਪੱਗ ਨਹੀਂ ਲਾਈ।
ਇਹ ਗਲਤ ਗੱਲ ਹੋ ਗਈ ਭਾਜੀ ਤੁਹਾਡੇ ਵਾਸਤੇ, ਬਹੁਤ ਗਲਤ ਗੱਲ ਹੈ।
ਰੋਕੋ ਇੱਥੇ, ਰੋਕੋ।
ਮੈਂ ਅੱਖੀਂ ਵੇਖਿਆ,
ਮੈਂ ਸੌਰੀ ਮੰਗਦਾ,
ਆਹ ਵੇਖੋ,
ਅੱਖੀਂ ਵੇਖਿਆ ਮੈਂ
ਸੌਰੀ ਮੰਗਦਾ।
ਆਹ ਹਾਲਾਤ ਹੋ ਗਏ ਆਪਣੇ amritsar ਦੇ ਵਿੱਚ।
ਤੂੰ ਕਰਨ ਡਿਆ ਵਾ, ਪਰ ਤੁਸੀਂ ਗਰੀਬ ਨੂੰ ਨਾ,
ਆਹ ਇਹਦੀ ਆਹ ਵੀਰ ਦੀ ਪੱਗ ਲਾਈ ਆ। ਸਾਰੇ ਵੀਰਾਂ ਦੇ ਇਕੱਠੇ ਆ। ਸੌਰੀ ਕਾਹਦੀ ਯਾਰ?
ਤੂੰ ਬਖਸ਼ਦਾ ਨਹੀਂ ਆ
ਨਹੀਂ ਨਹੀਂ,
ਗੱਲ ਸੁਣੋ ਬਾਊ ਜੀ, ਪੱਗ ਨਹੀਂ ਮੈਂ ਲਾਈ, ਛੱਡ ਮਾਰੀ ਮੇਰੇ ਕੋਲ, ਮੈਂ ਇਹਨੂੰ ਕਹਾ ਟੂਟੀ ਲਾਈ ਦੁਕਾਨੇ ਤੈਨੂੰ।
ਆਹ ਵੇਖੋ, ਆਹ ਵੇਖੋ।
ਇਹੋ ਪੱਗ ਪਾ ਕੇ ਨੂੰ ਕੁੜੀ। ਮੇਰੀ ਗੱਲ ਸੁਣ ਲਾ, ਤੂੰ ਗਾਲ ਮੇਰੀ
ਭਾਜੀ, ਮੇਰੀ ਗੱਲ ਸੁਣੋ, ਗਾਲ ਨਹੀਂ ਕੱਢਣੀ।
ਮੇਰੀ ਗੱਲ ਸੁਣ, ਤੂੰ ਪੱਗ
ਯਾਰ,
ਸੌਰੀ ਮੰਗਣ ਡਿਆ, ਫੇਰ ਕਿਹੜੀ
ਕਿੱਦਾਂ ਲਾਈ ਤੂੰ?
ਮੇਰੀ ਗੱਲ ਸੁਣ, ਸਾਡੀ ਸਰਦਾਰਾਂ ਨੇ ਪਤਾ ਕੀ ਆ?
ਗੱਲ? ਸੌਰੀ ਸੌਰੀ ਮੰਗਣ ਡਿਆ।
ਮੇਰੀ ਗੱਲ ਸੁਣ, ਮੋਟਰਸਾਈਕਲ ਪਿੱਛੇ ਪਾ ਕੇ ਭਾਜੀ ਦੇਖੋ, ਤੂੰ ਸਾਡਾ ਠੀਕ ਆ,
ਤੂੰ ਪੱਗ ਲਾਈ ਦੀ ਯਾਰ ਤੂੰ।
ਫਿਰ ਭਾਜੀ ਅਸੀਂ ਸਾਰੀ ਦਿਹਾੜੀ ਲੋਕ
ਪਰ ਤੁਹਾਡੇ ਜਿਹੜੇ ਮੁਲਾਜ਼ਮ ਆ ਨਾ, ਤੂੰ ਹੁੰਦਾ ਨਾ ਕੋਈ, ਤੂੰ ਵੀ ਬੜਾ ਘਸੀੜਨਾ ਸੀ,
ਆਹ ਵੇਖ, ਇਹਦੀ ਪੱਗ ਲਾਈ ਇਹਨੇ, ਆਹ ਵੇਖੋ।
ਮੈਂ ਕੋਈ ਨਾ ਨਾ, ਮੇਰੀ ਗੱਲ ਸੁਣੋ ਭਾਜੀ, ਮੈਨੂੰ ਪਤਾ
ਪਰ ਤੇਰੀ ਵੀ ਹੁਣ ਇਹੋ ਹਾਲ ਹੋਣੀ ਚਾਹੀਦੀ ਵੈਸੇ। ਸਾਡੀ ਇੱਜ਼ਤ ਕੀ ਆ ਭਲਾ? ਪੱਗ ਨਹੀਂ ਆ ਨਾ ਸਾਡੀ।
ਆਹ ਵੀਰ ਦੀ ਇਹਨੇ ਪੱਗ ਲਾਈ ਆ, ਵੇਖੋ।
ਮੈਂ ਪੱਗ ਨਹੀਂ ਲਾਈ ਵੀਰ ਜੀ, ਇਹਨੇ ਟੂਟੀ ਲਾਈ ਕੰਨ, ਜੇ ਮੈਂ ਟੂਟੀ ਕੱਢੀ।
ਆਹ ਛੋਟਾ ਜਵਾਕ।